ਖੜ ਜਾ ਖੜ ਜਾ ਖੜ ਜਾ, ਖਿੱਚ। ਬਸ ਬਸ ਬਸ
ਜੀ। ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਫੇਰ ਚੱਲੇ ਆ, ਰੇਤਾ ਕੱਟ ਗਿਆ ਕ੍ਰੈਸ਼ਰ ਵਾਲਾ। ਮੈਂ ਇੱਕ ਟਰਾਲਾ ਲਿਆ ਜੀ, ਬਜਰੀ ਤਾਂ ਲਿਆਏ ਤੇ ਉਦੋਂ।
ਜੀ।
ਲਵਪ੍ਰੀਤ ਕਹਿੰਦਾ ਮੈਂ ਵੀ ਲੈਣ ਜਾਣਾ, ਉਹ ਵੀ ਆ ਗਿਆ।
ਅੱਛਾ, ਉਹਨੇ ਵੀ ਜਾਣਾ।
ਉਹਨੂੰ ਕਿਹਾ ਸੱਜਰੇ ਜਾਂਦੇ ਆ, ਪਰ ਬੱਜੇ ਤਾਂ ਹਲੇ ਸੱਤ ਗਏ ਆ, ਪਰ ਮੌਸਮ ਹੀ ਗੜਬੜ ਰਹਿੰਦਾ ਹਰ ਵਕਤ, ਦੱਖਣ ਚੱਲਦੇ ਦਾ ਚੱਲਦਾ।
ਹੂੰ, ਹਵਾ ਮੈਂ ਹਵਾ
ਹੂੰ ਹਵਾ ਕੋ ਕਰਨਾ ਨਹੀਂ ਦਿੰਦੀ, ਅੱਖਾਂ 'ਚ ਫਿਰ ਰੇਤਾ ਘੱਟਾ ਪਾਈ ਜਾਂਦੀ, ਇਹ ਕੂਨ ਏਸੀ ਪਾਈ ਜਾਂਦਾ, ਦੱਖਣ ਇਹੋ ਜਿਹਾ ਹੁੰਦਾ ਆ। ਪੱਲੀ ਲਾਉਣ ਨੂੰ ਕਿਹਾ ਤੈਨੂੰ ਸਰਦਾਰ, ਇੱਕ ਪੱਲੀ ਛੱਡੇ ਗਿਆ,
ਇਹ ਤਾਂ ਹੈ। ਇਹੀ ਨਹੀਂ ਲਾਈ ਜੀ, ਬਾਕੀ ਸਾਰੀਆਂ ਲਾਤੀਆਂ। ਠੀਕ ਤਾਂ ਥੈਲਾ,
ਪਹਿਲੇ ਪਾਟ ਗਏ, ਬੁੱਤੇ ਹੋ ਗਏ, ਗੱਦੇ ਤਾਂ ਲਾਏ ਵੇ ਆ।
ਬਾਕੀ ਮੈਂ ਸਾਰੀਆਂ ਬਦਲਤੀਆਂ।
ਉਹ ਦੇਖੋ ਵੀ ਪਾਟੀ ਵੀ ਪੱਲੀ ਮੂਹਰੇ ਤੇ। ਚੱਲ ਕੋਈ ਨਹੀਂ, ਦੇਖਦੇ ਆ ਰੇਤਾ ਨਾ ਖੜੇ ਹੋਰ ਕਿਆ ਆਹੇ। ਵਿੱਚ ਬਾਅਦ ਮਿੱਟੀ ਦਾ ਵੀ ਲਾਉਣਾ ਇੱਕ ਦੋ ਗੇੜੇ ਲੰਘਦਾ ਜਾਊਂਗੇ।
ਫਿਰ ਸ਼ਾਮ ਨੂੰ ਇਹ ਵੀ ਬਦਲ ਦਾਂਗਾ ਜੀ।
ਉਹ ਦੋ ਲਾਤੀਆਂ
ਉਹ ਦੇਵਰਾਜ ਨੇ ਰੱਖੀਆਂ ਦੀਆਂ, ਮੈਂ ਸਿਉਣੇ ਵਾਲਾ ਤਾਂ ਉਹ ਰੱਖਦਾ ਤਾਂ ਮੈਂ ਸਿਉਂਦਾ ਤਾਂ ਉਹ ਮੈਂ ਪੁਰਾਣੀ ਨਾ ਹੋਵੇ ਉਹ ਨੀਚੇ
ਉੱਥੇ, ਦੋ ਰਾਤੀਆਂ। ਜਾਂ ਕੋਈ ਨਹੀਂ, ਚੇਂਜ ਕਰਦੀ ਸ਼ਾਮ ਨੂੰ ਜਿਹੜੀ ਕੋਈ ਹੋਈ।
ਉਹਦੇ ਉੱਤੇ ਉਹ ਰਾਤੀ ਹੋਣੀ ਹੈ ਮੈਨੂੰ ਲੱਗਦਾ।
ਚੱਲ ਦੇਖੀਏ ਵੀ ਆਇਆ ਕਿ ਨਹੀਂ ਬੋਲਾ ਲਵਪ੍ਰੀਤ ਸਿੰਘ।
ਠੀਕ ਹੈ ਜੀ।
ਲਓ ਜੀ, ਅੱਜ ਲਵਪ੍ਰੀਤ ਨੰਬਰ ਲੈ ਗਿਆ, ਮੇਤੇ ਪਹਿਲਾਂ ਪੁੱਜ ਗਿਆ, ਮੈਂ ਪਿੱਛੇ ਰਹਿ ਗਿਆ ਉੱਤੇ। ਉਹਨੂੰ ਦਸ ਮਿੰਟ ਹੋ ਗਏ ਹੋਣੇ ਮੈਨੂੰ ਲੱਗਦੀ ਆਈ ਨੂੰ। ਰਸਤਾ ਹੀ ਬਹੁਤ ਖਰਾਬ ਆ। ਚੱਲ ਦੇਖਦੇ ਆ ਜੀ ਗਾਹਾਂ ਜਾ ਕੇ। ਹਾਂ, ਅੱਜ ਮੇਰੇ ਨਾਲੋਂ ਪਹਿਲਾਂ ਨੰਬਰ ਲੈ ਗਿਆ ਗਾ ਉਹ, ਆ ਕੇ ਪਹਿਲਾਂ ਖੜ ਗਿਆ ਮੇਰੇ ਨਾਲੋਂ।
ਵਧੀਆ ਵਧੀਆ। ਮੈਂ ਕਿਹਾ ਬੱਚੇ ਗਾਂਹ ਰਹਿਣਾ ਅੱਜ, ਅੱਜ ਛੇਤੀ ਚੱਲਦੇ।
ਮੇਰਾ ਜੀ ਰੇਸ ਟੁੱਟੀ ਵੀ ਸੀ ਪੈਰ ਵਾਲੀ।
ਮੇਰੀ ਟੁੱਟੀ ਹੋ ਗਈ, ਟੁੱਟ ਗਈ ਆ ਰਸਤੇ ਆਉਂਦੀ ਆਉਂਦੀ, ਫਿਰ ਹੌਲੀ ਹੌਲੀ ਲੈ ਕੇ।
ਚੱਲ ਭਰਾ ਲਾ ਫਿਰ ਐਨ ਫੁੱਲ ਉਦਣ ਵਾਂਗੂ, ਹੁਣ ਕਸਰ ਨਾ ਰਹੇ ਕੋਈ। ਲਓ ਜੀ, ਲੱਦ ਲਏ ਦੋਹੇ ਐਨ ਹੈ। ਠੀਕ ਆ,
ਹਾਂਜੀ ਹਾਂਜੀ ਐ।
ਮਾਊ ਮਾਰਦਾ ਜਾਊ ਛਾਲਾ। ਉਹਨੇ ਤਾਂ ਵਿਚਾਰੇ ਨੇ ਖੜਾ ਹੁੰਦਾ ਹੀ ਜਾਣਾ ਭਗਤ ਨੇ
ਹਾਂ, ਬਜਰੀ ਜੇ ਮੈਨੂੰ ਘੱਟ ਹੁੰਦਾ
ਬਜਰੀ ਚ। ਹਾਂ ਹੈ, ਇਹ ਨਹੀਂ ਬਾਈ ਪਤਾ ਯਾਰ।
ਹੈ, ਪਤਾ ਨਹੀਂ ਨਾ, ਉਹ ਬਜਰੀ ਘੱਟ ਹੁੰਦਾ ਵਜਨ।
ਹਾਂ, ਰੇਤੇ ਨਾਲ ਫਰਕ ਹੁੰਦਾ ਬਜਰੀ ਚ, ਫੂਸ ਨਹੀਂ ਨਾ ਹੁੰਦੀ ਚ ਪਾਣੀ ਵੀ। ਅੱਜ ਦਾ ਅੱਜ ਦਾ ਕੋਈ ਜ਼ਿਆਦਾ ਹੀ ਗਿੱਲਾ ਹੈ, ਇਹਨੇ ਨੇਰੀ ਠਾਲ ਦੇਣੇ ਹੀ ਜਾਣਾ ਇਹਨੇ।
ਗਿੱਲਾ।
ਚੱਲ ਤੋਰ ਫਿਰ ਮੂਹਰੇ ਕਰੂੰਗਾ।
ਹਾਂ।
ਚੱਲ ਫਿਰ, ਚੱਲ ਚੱਲ ਚੱਲ, ਤੋਰ ਮਹਿੰਦਰਾ ਨੂੰ, ਅਰਜਨ ਨੂੰ, ਬੜੇ ਭਾਈ ਨੂੰ ਮੂਹਰੇ। ਓ ਛੋਟਾ ਭਾਈ ਪਿੱਛੇ ਪਿੱਛੇ, ਹੌਸਲਾ ਤਾਂ ਰਹੂੰਗਾ ਉਹਨੂੰ ਵੀ ਮੂਹਰੇ ਜਾ ਰਿਹਾ, ਮੈਂ ਵੀ ਚੱਲਾਂ ਹੌਲੀ ਹੌਲੀ।
ਚੱਲ ਚਲੋ ਦੇਖਦੇ ਆ ਜੀ, ਰੱਬ ਦੀ ਕਿਰਪਾ ਕਰ ਨਿਬੜ ਜਾਣਾ ਗੇੜੇਗਾ ਸਰਜੂ, ਉਹ ਤੇ ਬਾਅਦ ਹੁਣ ਨਹੀਂ ਲੋੜ ਹੈਗੀ। ਚਲੋ ਤੋਰਦੇ ਆ ਜੀ, ਫਿਰ ਚੱਲੀਏ ਹੁਣ। ਦੇਖਦੇ ਆ ਰਸਤਾ ਬਹੁਤ ਖਰਾਬ ਆ, ਹੌਲੀ ਹੌਲੀ ਜਾਣਾ ਪੈਣਾ ਰਸਤੇ 'ਚ। ਲੋ ਜੀ ਰੋਪੜ ਆ ਕੇ ਖੜ ਗਏ। ਭੋਲੂ ਬਾਈ ਕਹਿੰਦਾ ਢੋਲ ਲੈ ਕੇ ਜਾਣਾ ਇੱਕ ਲੱਦ ਕੇ, ਉਹਨੂੰ ਦੇਖਦੇ ਆ ਹੁਣ ਵੀ ਲੱਦ ਲਾ ਭਾਈ ਜਿਹੜਾ ਢੋਲ ਲੱਦਣਾ ਤੈਂ। ਸੜਕੇ ਬਹੁਤ ਚੱਲਦੀ ਆ। ਕਰ ਲਿਆ ਸੌਦਾ?
ਪਾਣੀ ਸਪਰੇਅ ਸ਼ੁਰੂ ਕਰਨੇ ਨੂੰ ਔਖੀ ਹੁੰਦੀ ਹੈ।
ਚੱਕ ਫਿਰ ਆ ਜਾ। ਮੈਂ ਵੀ ਕਰਨਾ ਤਾਂ ਉਹ ਕਰੇ ਗਿਆ, ਬਾਲਟੀ ਨਹੀਂ ਹੈਗੀ, ਬਾਲਟੀ ਲੈ ਕੇ ਜਾਣੀ ਸੀ।
ਯਾਰ ਲੈ ਲਾ ਮੇਰੇ ਕੋਲ ਹੁਣ
ਚੱਲ ਬਾ ਹੌਲੀ ਹੌਲੀ ਬਾਹਰ ਕਰ ਹੋਣਾ ਦੇਖ ਕੇ। ਇੱਧਰ ਵੀ ਦੇਖ, ਇਹ ਲੱਗਿਆ ਨਹੀਂ, ਹੋਰ ਜਾਣਾ
ਹੋਰ ਜਾਣਾ ਪਿੱਛੇ ਹਲੇ,
ਅਗਲੇ ਨੇ ਲਿਫਟ ਲਾਈ ਹੋਈ ਹੈ ਇਹਨੂੰ। ਕਰ ਪਿੱਛੇ ਨੂੰ ਕਰਨਾ।
ਕਰ ਪਿੱਛੇ
ਕਿਆ ਸੋਚਦਾ ਹੁਣ ਫੋਨ ਨਾ ਟੁੱਟ ਜਾਵੇ ਤੇਰਾ। ਚੱਲ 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 ਹੋਰ ਚੱਲ ਹੋਰ
ਬਸ। ਖੜ ਗਿਆ ਖੜ ਗਿਆ ਹੁਣ ਤਾਂ।
ਇਹਨੂੰ ਟੋਚਨ ਪਾਉਣਾ ਆਪਾਂ ਨੇ ਬੈਕ ਇਹਨੂੰ ਪੂਰੇ ਵਾਲੇ।
ਚਲੋ ਚੱਲ ਹੋਰ ਅੱਗੇ ਕਰ ਲੈ। ਬੈਕ ਕੇ ਲੈ ਕੇ ਆਉਣਾ ਜੀ, ਟੋਜਨ ਪਾ ਕੇ ਚੜੂ ਬੈਕ ਤਾਂ।
ਹੋਰ ਨਹੀਂ ਆਉਣਾ, ਟੋਚਨ ਪਾ ਲੋ। ਖੜ ਜਾ ਖੜ ਜਾ ਖੜ ਜਾ, ਖਿੱਚ, ਬਸ ਬਸ ਬਸ। ਦੇਖ ਲਓ ਤੁਹਾਡੇ ਆਉਂਦੀ ਨੂੰ ਅਸੀਂ ਕਰਤਾ ਜੀ ਸ਼ੁਰੂ ਪਟਣਾ।
ਕੱਟਣਾ।
ਹੋਰ ਥੋੜਾ ਜਿਹਾ ਪਟਿਆ ਹਲੇ, ਕਿੱਥੇ ਲੰਘ ਗਿਆ ਹੁਣ ਤਾਂ।
ਉਹ ਦੇਖੋ ਚੂਹਾ ਕਿੱਡਾ ਲੰਘ ਗਿਆ
ਘਰ ਉਜਾੜਦੇ ਚੂਹੇ ਦਾ ਵਿਚਾਰੇ, ਚੂਹੇ ਦਾ ਘਰ ਉਜਾੜਨ ਲੱਗੇ ਹੋਏ ਆ।
ਹੈ, ਅੱਡਾ ਚੂਹਾ ਹੋਣਾ।
ਖਾਸਾ ਬੜੇ ਤੇ ਮੈਂ ਦੇਖੇ ਪਹਿਲਾਂ, ਮੈਂ ਕਦ ਉਰੀ ਹੈ ਜੱਦਾ ਹੀ
ਨਾ ਉਹਦਾ ਫਿਰ ਹੁਣ ਉਹਦਾ ਇੱਕ ਨੇ ਧੋ ਹੋਊਗਾ ਉੱਪਰ ਤਾਂ ਬਾਕੀ ਤਾਂ ਇੱਕ ਨੇ ਧੋ ਦੀ ਕਰਨੀ।
ਪੈਨਾ ਪੂਨਾ ਸ਼ੈੱਡ ਪਾ ਕੇ ਸਾਰੇ ਹੀ ਉਸ ਤੋਂ ਬਾਅਦ ਧੋਵਾਂਗੇ ਪਾਥੀਆਂ ਤਾਰ ਕੇ।
ਹਾਂ ਨਾ ਫਿਰ ਉਹ ਇੱਕ ਨੇ ਧੋ ਦੇਣਾ ਜਿਹੜੇ
ਹਾਲੇ ਛੇੜਨੀਆਂ ਨਹੀਂ ਪਾਥੀਆਂ, ਬਾਅਦ ਚ ਤਾਰਾਂਗੇ।
ਤਾਰ ਦੇਣੀ ਹੈ ਨਾ।
ਹਾਂ ਹਾਂ, ਪਰਚੱਤੀ ਸਾਰੀ ਦੁਬਾਰਾ ਪਾਵਾਂਗੇ ਸਾਫ਼ ਕਰਕੇ ਅਸੀਂ ਬਾਲਿਆਂ ਦੀ,
ਪਰਛੱਤੀ ਉਤਾਰ ਦੇਣੀ।
ਆਹੋ
ਧੋ ਧੂ ਕੇ
ਹੂੰ
ਬਾਅਦ ਵਿੱਚ ਹੈ
ਬਾਅਦ ਚ।
ਹਾਂਜੀ,
ਉਹ ਕੱਢ ਦੇਣਾ ਤਾਂ ਦਰਵਾਜ਼ਾ ਉਹਦੇ ਵਾਸਤੇ ਚਗਾਠ ਉਹਨੂੰ ਕਰਵਾ ਕੇ ਲਿਆਵਾਂ ਔਰ ਰਸੋਈ ਵਾਲਾ ਉਹਨੂੰ ਹੋਰ ਚਗਾਠ ਵੀ ਲੱਗਣੀ ਆ।
ਉਹ ਦਰਵਾਜ਼ਾ ਉਧਰ ਹੀ ਪਿਆ ਜੀ, ਉੱਥੇ ਹੀ ਦੇਖ ਲਿਓ। ਉਧਰ ਹੁਣ ਰੱਖ ਤੇ ਉਧਰ ਹੀ ਆ ਸਾਰੇ, ਕਿਹੋ ਜਿਹਾ ਕੱਢਣੇ ਦੇਖ ਲਓ ਜਿਹੜਾ ਤੁਹਾਨੂੰ ਠੀਕ ਲੱਗਦਾ।
ਆਹੋ,
ਕੋਈ ਦਰਵਾਜ਼ੇ ਦਰੂਜੇ ਕਿਸੇ ਨੂੰ ਕਹਿ ਕੇ
ਗਰਮੀ ਨੇ ਬਸ ਕਰਾਈ ਹੋਈ ਯਾਰ, ਇੱਕ ਛਾਤਰੀ ਨਹੀਂ ਹੈਗੀ, ਹੋਰ ਜ਼ਿਆਦਾ ਗਰਮੀ
ਗਰਮੀ ਬਹੁਤ ਹੈ। ਟੁੱਟ ਗਈ ਤੀ, ਇਹ ਵੀ ਟੁੱਟ ਗਈ, ਮੁੜ ਕੇ ਸਵਰਾਈ ਉਹਨੇ।
ਹੈ।
ਇਹ ਸਭ ਜਿਹੜੇ ਪਏ ਇਹਨਾਂ ਨੂੰ ਦੇ ਦਿਓ, ਉਹਨਾਂ ਨੂੰ ਕਹਿ ਕੇ ਮਿਸਤਰੀਆਂ ਨੂੰ।
ਹੂੰ
ਹਾਂ ਉਹਨਾਂ ਨੂੰ ਕਹਿ
ਠੀਕ ਹੈ ਜੀ। ਇਹ ਇੱਟ ਦਾ ਦੋ ਬਾਬੀ ਸਾਨੂੰ ਕਿੱਥੇ ਰੱਖਣੀ ਹੈ?
ਜਿਹੜੀ ਤਾਂ ਰੋੜੇ ਆ ਉਹ ਤਾਂ ਹਜੇ
ਹਾਂਜੀ, ਰੋੜੇ ਇੱਥੇ ਹੀ ਪਏ ਆ, ਇੱਟ ਚੱਕਣ ਲੱਗੀ ਅਸੀਂ ਕੱਲੀ, ਹਲੇ ਰੇਹੜੀ 'ਚ ਲੱਦੀ ਖੜੇ ਆ ਜਦੇ ਤੁਸੀਂ ਆ ਗਏ।
ਫੇ ਕਿੱਥੇ ਰੱਖਦੇ ਆ? ਉੱਥੇ ਹੀ ਲਾ ਦੋ ਬਸ।
ਹਾਂ ਉੱਥੇ ਹੀ ਲਾਉਣ ਲੱਗੇ ਤੇ
ਉਹ ਐਂ ਕਰ, ਉਹ ਮੂਹਰੇ ਲਵਾ ਕੇ ਨਾ ਜਿਹੜਾ ਉੱਪਰ ਜਾ ਕੇ ਉਹਦੇ ਉੱਪਰ ਲਵਾ ਦਿਓ, ਜਿਹੜਾ ਉਹ ਦਰਵਾਜ਼ੇ ਦੇ ਮੂਹਰੇ
ਉਹ ਬਾਥਰੂਮ ਨਹੀਂ ਜਾਣਾ ਕਿਸੇ ਨੇ ਯਾਰ।
ਨਾ ਉਰਲੇ ਦੀ ਗੱਲ ਉਹ ਲਾਉਣਾ ਜਿਹੜਾ ਤੈਂ ਮੈਂ ਤੁਹਾਨੂੰ ਗਾਹਾਂ ਕਰਕੇ
ਉਰਲੀ ਸਾਈਡ ਲੱਗੇ ਆ ਲਾਉਣ ਨਾ, ਉੱਥੇ ਨਹੀਂ ਲੱਗਣੀ, ਉੱਥੇ ਥੋੜੀ ਲੱਗਣੀ ਬਾਬਾ ਜੀ।
ਅਗਲੇ ਨੇ ਬਾਥਰੂਮ ਵੀ ਜਾਣਾ, ਬਾਥਰੂਮ ਥੋੜਾ ਬੰਦ ਕਰਨੇ। ਠੀਕ ਆ ਵੀਰਾ, ਜਾ ਕੇ ਕਰਿਆ
क्या करें, सारे खत्म है।
ਅਰੇ ਹੁਣ ਰੱਖਿਆ ਨਰੇਲਾ ਉਦਣ,
देखिए ना, इतने दिन उतर गया।
ਮੈਂ ਕਹਿੰਦਾ ਹਲੇ ਮਹੀਨਾ ਹੋਇਆ ਨਹੀਂ।
नहीं, महीना ज़्यादा हो गया,
ਮਹੀਨਾ ਤਾਂ ਹੋਇਆ ਨਹੀਂ,
ਹੂੰ
ज़्यादा हो
ਮਹੀਨੇ ਜ਼ਿਆਦਾ ਹੋ ਗਏ।
ਆ ਮਹੀਨਾ ਡੇਢ ਮਹੀਨਾ ਹੋਇਆ ਹੋਊਗਾ।
हाँ हाँ
ਇਹਨੂੰ ਬਾੜੇ ਚ ਲੈ ਜਾ ਇਹਨੂੰ, ਪੰਜਾਬ ਚ ਸੁੱਟਦੇ ਹੁਣੇ, ਖਤਮ ਆ ਇਹ।
हाँ।
ਕਿਵੇਂ ਫਿਰਦੀ ਦੇਖ ਲਓ ਜੀ।
ਇਹ ਸਾਲਾ ਸਿਉਂਖ ਨੇ ਸਾਰੀ ਖਾ ਲਿਆ
ਇਹ ਸਭ ਰੱਖੋ, ਸਭ ਪੈਸੇ ਲੱਗੇ ਨੇ।
ऐसे पकड़ हैं, इसका
ਹੈ।
ਖਾਣਾ ਖਾਣਾ।
क्या है?
ਸਿਰ ਪਰ ਰੱਖ ਲਾ, ਇੰਨਾ ਕਹਿੰਦਾ ਦਸ ਕੁਆਂਟਲ ਦਾ ਇਹ ਸਿਰ ਦੇ ਗੱਭੇ ਰੱਖ ਲੈ ਜਾ, ਚਾਹੇ ਇੱਕਣਾ ਚੱਕ ਲੈ ਜਾ, ਇਹਨੂੰ ਬਾੜੇ 'ਚ ਸੁੱਟਦੇ ਉੱਥੇ।
ऐसा रुको,
ਗਲੀ ਕਰਕੇ ਵੀ ਕੋਈ
ਹਾਂ, ਗਲੀ ਨੂੰ ਕਰ
ਬਾ ਗਲੀ ਉਹ ਆਈ
तिरछी करो, तिरछी तिरछी
ਉੱਧਰ ਤਿਰਛੀ ਕਰ। ਹਾਂ,
उठाओ।
ਦੰਦੀ ਨਹੀਂ ਵੜਦਾ ਇਹ, ਕੀੜਾ ਨਹੀਂ ਹੈਗਾ।
ਬਸ ਐਂ ਚੱਕ ਲਿਆ ਜੀ।
ਚਲੇ ਜਾਏ ਬਾੜੇ 'ਚ ਸੁੱਟਦੇ ਇਹਨੂੰ ਹੁਣ ਪੈਣੀ ਖਤਮ ਹੈ ਇਹਦੀ।
ਦੇਖ ਲਓ। ਬਾੜੇ 'ਚ ਗਿਰ ਦਾਂਗੇ ਹੋਰ।
ਹੈਂ,
ਬਾੜੇ 'ਚ ਗੇਰ ਹੋਊਗਾ, ਹੋਰ ਕਿੱਥੇ ਗੇਰ ਹੋਣਾ।
ਆਹ ਮਹੀਨੇ ਡੇਢ ਮਹੀਨੇ 'ਚ ਖਾ ਗਿਆ ਉੱਥੇ। ਇਹ ਚੀਜ਼ ਨਾਲ ਜਾਇਆ ਪਿਆ, ਰੋੜੇ ਚੱਕ ਇੱਧਰ ਨੂੰ ਸੁੱਟਦੇ। ਓ ਬਾਪੂ ਲੈ ਆ ਰੋੜੇ ਰੋੜਾ ਚਮਕਦਾ ਹੁਣ।
ਹੋਰ
ਇੱਟ ਇੰਨੀ ਕੁ ਨਿਕਲੀ ਆ,
ਪਹਿਲਾਂ ਹੈ ਉਹ ਬੁੱਢਿਆਂ ਕੋਲ ਰੋੜੇ ਹੀ ਰੋੜੇ ਹੁੰਦੇ, ਲਾਈ ਜਾਂਦੇ, ਡਿੱਪੀ ਜਾਂਦੇ, ਜਿੱਥੇ ਦੇ ਰੋੜਾ ਲੈ ਰੋੜਾ ਬਾਈ।
ਲਿਆਉਂਦੀ ਰੋੜੇ ਤੇ ਰੇੜੀ ਟਰਾਲੀ ਭਰ ਕੇ।
ਹਾਂ ਹਾਂ, ਰੇੜਾ ਵਰਗਿਆ ਪਹਿਲਾਂ ਰੇੜਾ ਹੁੰਦਾ ਤਾ ਉਹ ਨਾ ਰੇੜਾ ਨਹੀਂ ਸੱਚ ਆਹ
ਫਿਰ ਰੋੜੇ ਸਸਤੇ ਹੁੰਦੇ ਤੇ ਹੈਂ, ਉਹ ਰੋੜੇ ਸਸਤੇ ਹੁੰਦੇ ਤੇ।
ਹੈਂ ਰੇੜੀ ਰੇੜੀ ਹੁੰਦੀ ਸੀ। ਹਾਂ
ਇੱਧਰ ਹੁਣ ਖੋਲੀ ਦੀ ਵਾਰੀ ਆ ਗਈ ਅੱਜ ਪੱਟਣ ਦੀ। ਬਸ ਪੱਟ ਪਟਈਆ ਹੀ ਚੱਲਦਾ ਇੱਥੇ। ਬਚਾ ਕੇ ਇੱਟ ਨਾ ਭੰਨੀ, ਅੱਗੀ ਨਹੀਂ ਹੈਗੀਆਂ। ਹੈਂ, ਹਾਂ ਇੱਟ ਬਚਾਉਣੀ ਆ, ਰੋੜੇ ਤਾਂ ਬਹੁਤ ਚਮਕਦੇ ਆ ਮੱਥੇ 'ਚ। ਰੋੜਾ ਹੀ ਰੋੜਾ ਦਿਖਦਾ ਦੇਵਰਾਜ।
ਆ ਵੀ ਭਰਾ ਵੀ ਰੱਖਣੇ ਆ ਇਹ ਕੁੰਡੇ ਵੀਹ ਰੁਪਏ ਦਾ ਇੱਕ ਆ, ਅੱਸੀ ਰੁਪਏ ਦਾ ਇੱਕ ਆ ਇਹ ਕੁੰਡਾ।
ਰੱਖ ਲੈਣੇ ਤਾਂ ਅੱਸੀ ਰੁਪਏ ਦਾ ਇਹ।
ਤੇਰੀ ਦਿਹਾੜੀ ਬਣ ਗਈ ਜੇ ਚਾਰ ਕੱਢ ਤੇ।
ਨਹੀਂ ਹੁਣ ਫਿਰ ਪਿੱਛੇ ਫਰਸੇ ਪਾਉਣਾ ਬਾਪੂ,
ਆਏ ਕਰ ਅੱਧੇ ਮੈਂ ਫਰਕ ਪਾ ਦੇ ਸਾਂ, ਦੇਖੀ ਵੀ ਰੋੜੇ ਰੂੜੇ ਦੇਖੀ ਵੀ ਸਾਰਾ ਕੰਮ ਆ ਜਾਊਗਾ।
ਕੁੱਟਣੇ ਨੂੰ ਚਾਰ ਦਿਹਾੜੀਆਂ ਲੱਗ ਜਾਣੀਆਂ ਇਹਨੂੰ,
ਨਹੀਂ ਕੁੱਟਣ ਨੂੰ ਲੱਗਦੀ ਉਹ ਮਸ਼ੀਨ ਲਿਆ ਇੱਕ ਦਿਨ।
ਟਾਈਮ ਤਾਂ ਹੈ ਨਹੀਂ।
ਹੈਂ ਟਾਈਮ ਨੂੰ ਤਾਂ ਫਿਰ ਕੱਢਣਾ ਹੀ ਪੈਣਾ ਟਾਈਮ ਨੂੰ ਤਾਂ। ਬੰਦੇ ਤਾਂ ਆਪਣੇ ਬੰਦੇ ਤਾਂ ਹੈਗੇ ਹੀ ਆਪਣੇ ਕੋਲ।
ਫਿਰ ਮਿਸਤਰੀ ਨੂੰ ਕਿਆ ਕਰੂੰਗੇ? ਉਧਰ ਬੰਦੇ ਦਾ ਹੈਗਾ, ਉਧਰ ਮਿਸਤਰੀ ਭੱਜਿਆ ਆਉਂਦਾ ਗਾਹਾਂ ਕੰਮ ਨੂੰ,
ਕਿੱਥੇ ਕੋਈ ਨਹੀਂ ਫਿਰ ਕੰਮ ਨੂੰ ਇੰਨਾ ਤਾਂ ਕੁਛ ਨਹੀਂ ਹੈਗਾ।
ਉਹਨੂੰ ਕੰਮ ਨਹੀਂ ਹੈਗਾ ਹੁਣ ਮੂਹਰੇ।
ਬਸ ਕੰਮ ਤਾਂ ਹੈਗਾ ਉਹਦੇ ਕੋਲ।
ਹੈਂ
ਮਸ਼ੀਨ ਲੈ ਕੇ ਸਾਰੇ ਉਹ ਕੱਲ੍ਹ ਨੂੰ ਸਾਰੇ ਪਟਾ ਦਿਓ ਉੱਥੇ ਤੱਕ, ਪਰਲੇ ਪਰਲੇ ਪਾਸੇ ਇੱਥੇ ਤੱਕ
ਹੂੰ
ਜਿੱਥੇ ਤੱਕ ਖੁੱਲੀ ਆ, ਪਟਾ ਕੇ ਜਿੰਨੇ ਰੋੜੇ ਹੈਗੇ ਮਸ਼ੀਨ ਨਾਲ ਕੁੱਟ ਕੇ
ਚੱਲ ਦੇਖਦੇ ਆ।
ਬਾਕੀ ਮੂਹਰੇ ਆਹ ਮੂਹਰੇ ਆਟਾ ਇੱਟ ਲਾ ਦੇ ਆ, ਬਾਕੀ ਦੇ ਇੱਟ ਲਾ ਦੇ।
ਹੂੰ ਟਾਇਲਟ ਨਾਲ ਤਾਂ ਮੈਂ ਕਹਿੰਦਾ ਰੋੜੇ ਤਕੜੇ ਆ।
ਹੈਂ ਉਹ ਰੋੜੇ ਊਂ ਹੀ ਫਿਰ ਇਹ ਵਿੱਚੇ ਉੜਕੀ ਜਾਣਾ, ਇਹ ਕਿਆ ਚੰਗੇ ਜਿਹੇ ਨਹੀਂ ਹੈਗੇ ਫਿਰ।
ਉਹ ਰੋੜੇ ਤਕੜੇ ਆ,
ਅੱਗੇ ਭਾਈ ਵਧੀਆ ਉਹ ਰੋੜਾ ਉਹ ਤਾਂ ਲਾ ਦੇ
ਵਧੀਆ ਰੋੜੇ ਦੀ ਕਿਆ ਨਿਸ਼ਾਨੀ ਆ ਹੁਣ?
ਵਧੀਆ, ਜਿਹੜੇ ਚੰਗੇ ਰੋੜੇ ਚੰਗੇ ਦੇਣੇ ਆ।
ਹੈ ਤਾਂ ਵਧੀਆ ਹੀ ਆ ਇਹ।
ਨਹੀਂ ਨਹੀਂ ਖਰਾਬ ਆ ਕਈ ਕਿਸਮ ਦੀਆਂ ਸਾਲੇ।
ਨਹੀਂ ਇੰਨੇ ਇੰਨੇ ਮਾੜੇ ਵੀ ਨਹੀਂ ਹੈਗੇ।
ਚੱਲ ਫਿਰ ਤੇਰੀ ਮਰਜ਼ੀ ਭਾਈ, ਉਹਨੂੰ ਪੁੱਛਣਾ ਸੁੱਖੇ ਨੂੰ, ਮਿਸਤਰੀ ਨੂੰ। ਬਾਕੀ
ਮਿਸਤਰੀਆਂ ਤਾਂ ਲਾਏ ਤਾਂ ਰੋੜੇ।
ਲਾ ਦੇਣੇ ਫਿਰ ਆਪਾਂ ਨੂੰ ਵੀ ਚਾਹੀਦਾ ਵਧੀਆ ਵੀ ਲੱਗੇ ਹੁਣ, ਚੱਲ ਇੰਨਾ ਕੰਮ ਕਰਿਆ ਕਰਿਆ ਆ ਵੀ ਤਾਂ ਫਿਰ ਹੈਗਾ ਉਹੀ, ਫਿਰ ਮੂਹਰੇ ਰੋੜੇ ਚੰਗੇ ਲੱਗਦੇ ਆ ਸਾਲੇ।
ਹੂੰ ਚੱਲ ਦੇਖਦੇ ਆ, ਕੋਈ ਨਹੀਂ, ਕੱਲ ਨੂੰ ਕਿਆ ਬਣਦਾ।
ਹੈਂ
ਕੱਲ ਨੂੰ ਵਾਰੀ ਆਉਣ ਦੇ ਇੰਨੇ ਇਹਨਾਂ ਦੀ।
ਮਿਸਤਰੀ ਨੂੰ ਪੁੱਛਣਾ।
ਆ ਵੀ ਇੱਧਰ ਰਸੋਈ ਵੀ ਲਿਪਤੀ ਅੰਦਰ ਤੇ ਇਹਨਾਂ ਨੇ। ਚੱਲਦਾ ਕੰਮ ਆ। ਮਿੱਟੀ ਗੱਲ ਪੱਟੀ ਗਏ ਅੱਜ, ਚੱਕੀ ਗਏ, ਬਸ ਆਹੀ ਕੋਈ ਚੱਲਦਾ ਇੱਥੇ ਤਾਂ।
ਮਿਸਤਰੀ ਰੋੜਿਆਂ ਦਾ ਕਿਆ ਕਰੀਏ?
ਭੰਨੋ ਉਹਨਾਂ ਦੀ ਬਜਰੀ ਪਾ ਦੇ
ਰੋੜਿਆਂ ਦਾ ਪਤਾ ਵੀ ਨੀ ਲੱਗਣਾ ਜਦ ਲੱਗ ਜਾਣੇ ਇਹ ਵੀ ਕਿੱਥੇ ਆ।
ਲੱਗ ਜੂਗੇ ਵਿੱਚ ਫਰਸੇ ਲਾ ਦਈਏ ਹੈ।
ਹਾਂ ਹਾਂ, ਐ ਸਾਫ ਲੱਗੂਗੇ।
ਲਾ ਕੇ ਬਟਾਇਰ ਪਾ ਦਾਂਗੇ ਘੋਲ
ਰੋੜੇ ਕਿਆ ਕਹਿੰਦੇ ਆ, ਪਹਿਲਾਂ ਵੀ ਤਾਂ ਸੋਹਣੇ ਲੱਗੇ ਪਏ ਅੰਦਰ, ਪਤਾ ਲੱਗਦਾ ਤਾਂ।
ਨਾ ਅ, ਰੋੜਿਆਂ ਦਾ ਇੱਕ ਨੇ ਫਰਸ਼ ਪਾ ਦਈਏ ਕਿ ਮਤਲਬ ਉਹ ਉਹ ਪਾ ਦਈਏ ਬਜਰੀ ਗੱਲ?
ਉਹ ਨਹੀਂ, ਜਿੱਥੇ ਜਿੱਥੇ ਤੁਸੀਂ ਢੋਲ ਕਹਿੰਦੇ ਰੱਖਣੇ ਆ, ਉੱਥੇ ਉੱਥੇ ਬਜਰੀ ਪਾ ਕੇ ਬਾਕੀ ਰੋੜੇ ਵੀੜ ਦੇਣੇ ਵਿੱਚ, ਐਨ ਉੱਪਰ ਮਾਲ ਇਹ ਤਾਂ ਪਤਾ ਨਹੀਂ ਲੱਗਣਾ।
ਹਾਂ ਹਾਂ, ਚਲ ਠੀਕ ਹੈ।
ਹਾਂ, ਕੋਈ ਚੱਕਰ ਨਹੀਂ।
ਇੱਕ ਨੇ ਕਹੀ, ਦੂਏ ਨੇ ਮੰਨੀ, ਬ੍ਰਹਮ ਗਿਆਨੀ ਨਹੀਂ ਫਿਰ ਖੜਕ ਗਿਆਨੀ ਤਾਂ ਹੈਗੇ ਹੀ ਆ ਹੈ।
ਹਾਂ, ਚਲੋ ਸਲਾਹ ਸਲਾਹ ਹੋ ਜਾਣੀ ਹੈ।
ਨਾ, ਬਹੁਤ ਵਧੀਆ ਹੈ ਤੇਰੀ, ਠੀਕ ਹੈ, ਠੀਕ ਹੈ।
ਮੈਂ ਤਾਂ ਕਹਿੰਦਾ ਵੀ ਰੋੜੇ ਮਾੜੇ ਸਿੱਧੇ ਰੱਖ ਕੇ ਕਰਕੇ ਉੱਪਰ ਤੋਂ ਘੋਲੂਆ ਪਾ ਦੂਗੇ।
ਹੈਂ, ਹਾਂ ਹਾਂ, ਬਸ ਠੀਕ ਆ।
ਇੰਨਾ ਖਰਚਾ ਕਰਤਾ ਹੁਣ ਕਿਤੇ ਹੁਣ ਲਾਈ ਹੋ ਜਾਣੇ, ਲਾਈ ਹੋ
ਆਖਣਾ ਅੱਛਾ
ਅੱਛਾ, ਇੱਕ ਹੋਰ ਵੀ ਆ, ਅ, ਮਾੜਾ ਰੋਡ ਆ, ਨਾ ਲਾਈ ਜਾਣੀ, ਵਧੀਆ ਰੋਡ ਸਾਰੇ ਲਾ ਦੀ।
ਜਾਣੀ ਤਾਂ ਹੁਣ ਸਾਰਨਾ ਹੁੰਦਾ ਨਾ। ਨਾ ਕੋਈ ਨਹੀਂ, ਕੋਈ ਨਹੀਂ ਜੀ, ਲੱਗ ਜਾਣਾ।
ਮਾੜਾ ਰੋੜਾ ਕੱਲ੍ਹ ਨੂੰ ਛਾਂਟ ਦਾਂਗੇ ਜਦੇ,
ਛਾਂਟ ਦਾਂਗੇ।
ਪੜ੍ਹਦੇ ਦੀ ਗੱਲ ਨਿਕਲੋ ਜਿੰਨਾ ਨਿਕਲਦੇ, ਕੋਈ ਤਾਂ ਖਜ਼ਾਨਾ ਹੈ।
ਉਹਦੀ ਬਜਰੀ ਕੁੱਟ ਲਾਂਗੇ ਉਨੇ ਕੁ ਦੀ।
ਆਪਣੇ ਸਾਫ ਵੀ ਹੈਗੀ ਬਜਰੀ ਹੈ।
ਰੋੜੇ ਹੋਏ ਕੋ ਬੜਾ ਪੁਰਾਣਾ ਹੋਇਆ ਤਾਂ ਖਜ਼ਾਨਾ ਹੀ ਹੁੰਦਾ।
ਆਏ ਹਾ ਹਾ, ਬੁੜਾ ਪੁਰਾਣਾ ਵੀ ਹੈ, ਜੇ ਪੈਨਸ਼ਨ ਹੋਊਗੀ ਤਾਂ ਹੀ ਆ ਬੁੜਾ ਪੁਰਾਣਾ। ਉਹ ਬਾਬੇ
ਅਸੀਂ ਕਿਹਾ
ਹਾਂ
ਪੈਨਸ਼ਨ ਵਾਲੇ ਬੁੜਾ ਹੋਊਗਾ।
ਉਹ ਤਾਂ ਨਹੀਂ, ਉਹ ਸਾ- ਆਪਾਂ ਸਾਡੇ ਕੋਲ ਕਿਹਾ, ਤੇਰੇ ਕੋਲ ਕੁਝ ਨਹੀਂ ਹੈਗਾ।
ਹੈਂ
ਮਤਲਬ ਅਸੀਂ ਜੇ ਕੋ ਤੀਹ ਹਜ਼ਾਰ ਪੈਨਸ਼ਨ ਉਹ ਉਹ ਵਧੀਆ ਹੈ। ਸਾਨੂੰ ਕਿ
ਆ ਸੁਣ ਲੈ,
ਨਾ ਨਾ, ਗੱਲ ਸੁਣ ਮੇਰੀ, ਤੀਹ ਰੁਪਏ ਪੈਨਸ਼ਨ ਹੋਵੇ ਨਾ, ਸਾਨੂੰ ਇਹ ਘਰ ਤੇ ਕੱਢ ਦੂੰਗੇ ਫਿਰ ਰੋਟੀ ਤਾਂ ਦੇਣੀ ਹੋ ਪੈਣੀ।
ਅਸੀਂ ਸਭ ਤੋਂ ਮੰਗ ਕੇ ਲੈਂਦੇ ਹਾਂ ਤੀਹ ਹਜ਼ਾਰ। ਨਹੀਂ ਕੱਢਦੇ ਤਾਂ ਨਹੀਂ। ਚਲੋ ਮੈਂ ਉਹ ਗੱਲ ਕਰਦਾ ਮਤਲਬ
ਉਹ ਪੈਨਸ਼ਨ ਕਿਹੜੇ ਸਾਰੀ ਦੁਨੀਆ ਹੀ ਲੈਂਦੀ ਬਾਬੇ।
ਹਾਂ, ਜੇ ਤੀਹ ਕੇ ਨਹੀਂ ਤਾਂ ਸਾ- ਤੇਰੇ ਕੋਲ ਜੇ ਚਾਰ ਕਿੱਲੇ ਉਹਦਾ ਹੀ ਤੇਰੇ ਆ।
ਉਹ
ਉਹ ਹੈ ਤਾਂ ਮੇਰੇ ਆ, ਉਹ ਮੈਨੂੰ ਤਾਂ ਹੋਰ ਗੱਲ ਹੈ ਨਾ, ਅਹ ਜਿਹੜੀ ਪੈਨਸ਼ਨ ਉਹੀ ਹੁੰਦੀ ਆ ਹੈ, ਆਪਾਂ ਬ- ਗੁਜ਼ਾਰਾ ਚੱਲੀ ਜਾਂਦਾ ਆਪਣਾ ਵਧੀਆ।
ਇੱਕ ਰੋ- ਇੱਕ ਰੋਗ ਰਹਿੰਦਾ।
ਹਾਂ, ਉਹ ਤਾਂ ਬਸ ਥੋੜੇ
ਰੋਬ ਰਹਿੰਦਾ ਹੈ।
ਰੋਬ ਨਹੀਂ ਨਾ ਕਰਨੇ ਨੂੰ ਅੱਗੇ ਰਹਿੰਦਾ ਇਹ।
ਫਿਰ ਉਹ ਨਹੀਂ ਹੁੰਦਾ ਜੇ ਫਿਰ
ਹਾਂ ਬਾਬੇ, ਨਾ ਕਰਨੇ ਨੂੰ ਅੱਗੇ ਰੱਖਣਾ।
ਉਹ ਮੇਰੇ ਵਰਗਾ ਦੋ ਕਿੱਲੇ ਢਾਈ ਕਿੱਲੇ ਦਾ ਥਾਂ ਉਹਦੇ ਹੀ ਮਾਨ ਕਰੀ ਬੈਠਾ ਵੀ ਮੈਂ ਦੇਣਾ ਨਹੀਂ ਹਜੇ।
ਉਹ ਯਾਰ ਹਾਂ ਹਾਂ, ਇਹ
ਹਾਂ ਹਾਂ, ਮੁੰਡੇ ਤੇ ਨਾਉ ਨਹੀਂ ਕਰਾਉਂਦਾ ਮੈਂ।
ਨਾ ਨਾ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ, ਚਾਹੀਦਾ
ਚੱਲ ਕੋਈ ਨਹੀਂ ਬਾਬੇ।
ਉਹ ਵੀਡੀਓ ਸੁਣਨਾ ਲੱਗੋ।
ਵਧੀਆ ਵਧੀਆ।
ਚਲੋ ਆਉਣ ਦੋ, ਆਉਣ ਦੋ, ਆ ਵੀ ਜਾਊਗਾ। ਚਲੋ ਚੱਲੀ, ਚਲੋ ਬਸ ਆਉਣ ਦੋ, ਆਇਓ ਸੀਧਾ। ਇੱਧਰ ਰੱਖੋ, ਇੱਧਰ ਇੱਧਰ ਬਾਉਣ ਦੋ ਸਿੱਧਾ। ਚਲਾਉਣਾ ਬੜਾ ਔਖਾ ਕੰਮ ਆਈ ਉਰੇ। ਜਗ੍ਹਾ ਹੁਣ ਹੋਆ ਹਲੇ ਥੋੜਾ ਜਿਹਾ ਸਮਾਨ ਕਰਕੇ। ਚਲੋ ਚਲੋ ਚਲੋ, ਅੱਗੇ ਕਰ ਲਓ ਹੁਣ। ਬੀਮ ਆ ਪਿੱਛੇ, ਉਰੀ ਤਾਰਨਾ ਹੈ। ਬੀਮ ਆ ਗਿਆ ਜੀ। ਹੈ ਜੀ,
ਹਾਂ, ਜੀਵਨ ਤੋਂ ਆਣਾ ਹੀ ਹੈ, ਘੁੰਮਣਾ ਨਹੀਂ ਹੈਗਾ।
ਮੁੜੂਗਾ ਨਹੀਂ, ਮੁੜੂਗਾ ਨਹੀਂ ਹੁਣ, ਔਖਾ ਫਿਰ ਤਾਂ।
ਬਸ ਚਲੋ ਬਹਿ ਕੇ ਹੁਣ ਪਰਾਂ ਨੂੰ ਰੱਖਣਾ ਤਾਂ ਹੋਰ ਪਰਾਂ ਨੂੰ ਰੱਖੋ ਹੋਰ, ਫੇਰ ਬੀਮ ਆ ਇੱਧਰ, ਬੀਮ ਨਾਲ ਹੀ ਲੱਗ ਜਾਣਾ। ਅੱਛਾ ਠੀਕ ਹੈ ਜੀ, ਫਿਰ ਇੱਧਰ ਹੀ ਰੱਖੋ। ਬਾਹਰ ਨਾ ਹੁਣ ਤਾਂ ਲੋਟ ਫਿਰ। ਚਲੋ ਚਲੋ ਚਲੋ, ਬੀਮ ਨਾਲ ਲੱਗ ਗਿਆ, ਮੁਰਲੇ ਨਾਲ ਲੱਗ ਗਿਆ। ਹਾਂਜੀ ਲੱਗੇ ਤਾਰਨ ਹੈ, ਬਾ ਫਟਾ ਦੀ ਫਟ ਤਾਰ ਦੇਣਾ ਹੈ ਬਾਬੀ, ਮੈਂ ਫਟਾ ਦੀ ਫਟ ਤਾਰ ਦੇਣਾ ਬਸ ਦਸ ਮਿੰਟ ਚ ਆਪਾਂ ਹੱਦ
ਰਸਨ
ਅੱਧੇ ਘੰਟੇ ਚ ਅੱਧਾ ਘੰਟਾ ਲੱਗ ਜੂਗਾ ਵੀ।
ਪਾਣੀ ਚੋਂਦਾ ਮੂਹਰੇ ਦੇਖ ਲੈ।
ਦੇਖਿਆ ਮੈਂ ਲਾਪਰੀ ਵਾਲੇ ਚੋਂ ਵੀ ਦੇਖਿਆ ਤਾਂ ਮੈਂ, ਜਾਂ ਬਾੜੇ ਚ ਆਪਾਂ ਖੋਲਦੇ ਤੇ ਕੀ ਪਾਣੀ ਚ ਹੁੰਦਾ ਏ ਗਿੱਲਾ ਏ ਐਨ ਪੂਰਾ। ਦੇਖਦੇ ਆ ਕਿੰਨਾ ਟਾਈਮ ਹੋ ਗਿਆ, ਕੀ ਕਿੰਨੇ ਟਾਈਮ ਚ ਤਾਰਦੇ ਆਪਾਂ। ਟਾਈਮ ਹੋ ਗਿਆ ਸਾਢੇ ਪੰਜ ਹੋ ਗਏ। ਕਿੰਨੇ ਵਜੇ ਤੱਕ ਤਾਰਦੇ ਆ?
ਕਿੰਨੇ ਮਿੰਟ ਹੋ ਗਏ?
ਅੱਧਾ ਘੰਟਾ ਹੋ ਗਿਆ ਪੂਰਾ।
ਚੱਲ ਚੱਲ, ਇੱਧਰ ਅਸੀਂ ਝੀਰੀ ਨਵੇੜਤੀ ਮਿਸਤਰੀ ਨੇ।
ਜੇ ਪਾਣੀ ਖੜਾ
ਹੈਂ, ਚੱਲ ਕੋਈ ਨਹੀਂ।
ਪਾਣੀ
ਹੋਰ ਅੱਬੇ ਕਰਤੀ ਆਪੇ ਫਿਟਿੰਗ ਦੇ ਲਾ ਫਿਰ।
ਬਣ ਗਈ ਬਣ ਗਈ ਠੀਕ ਹੈ।
ਬਿੰਗੀ ਟੇਢੀ ਜਿੱਧਰ ਨੂੰ ਆ ਗਈ ਲੋਟ। ਬਸ ਅੱਗੇ ਕਰ ਲੈਂਦੇ ਆ, ਨਹੀਂ ਹੈ ਅੱਗੇ ਕਰ ਲੈਂਦੇ ਥੋੜਾ ਜਿਹਾ,
ਅੱਗੇ ਕਰੂੰਗੇ, ਅੱਗੇ ਕਰੂੰ ਠੀਕ।
ਬਾਹਰ ਰਹਿਣ ਤੇ ਅੱਗੇ ਕਰ ਲੈਂਦੇ ਆ।
ਪਰ ਰੁਕ ਜਾ ਪ੍ਰਵੀਨ, ਖੜ ਜੀ ਇੱਕ ਮਿੰਟ, ਅੱਗੇ ਕਰ ਲੈਂਦੇ ਆ।
ਉਹ ਕਿੱਦਾਂ
ਬਸ ਠੀਕ ਆ, ਠੀਕ ਆ।
ਬੇਇੱਜ਼ਤੀ ਪਨੀਰੀ
ਹਾਂ ਵੀ
ਹਜੇ ਯਾਰ ਗੇਤੀ ਨਹੀਂ ਛੱਬੀ।
ਚੱਲ ਪੰਜ ਚਾਰ ਦਿਨ ਅੱਗੇ ਪਿੱਛੇ ਸਰਦਾ।
ਹਾਂ
ਹਾਂ, ਕਈ ਵਾਰੀ ਫਿਰ ਮੀਂਹ ਮੂੰਹ ਜੇ ਪਈ ਜਾਣੇ, ਲੋਟ ਹੀ ਨਹੀਂ ਆਉਂਦੀ।
ਚੱਲ ਮੈਨੂੰ ਵੀ ਦੇ ਦੀ ਮਾੜੀ ਮੋਟੀ ਪਨੀਰੀ।
ਲੈ ਲਈ ਤਾਂ ਇਹਨੂੰ ਇਹਦਾ ਤਾਂ ਬਾਸਮਤੀ ਬੀਜਣੀ ਉੱਥੇ।
ਲੈ ਕਹਿੰਦਾ ਬਸ ਜਿਹੜੀ ਬਚ ਗਈ ਆਪਣਾ ਨਵੇੜ ਲਈ, ਮੈਂ ਨਹੀਂ ਐਤਕੀ ਬੀਜੀ ਬੂਜੀ।
ਹਾਂ,
ਬਸ ਜਗਦੀਪ ਨੂੰ ਕਿਹਾ ਵਾ, ਤੈਨੂੰ ਆ।
ਮਿਲ ਜਾਣੀ ਪਨੀਰੀ ਤਾਂ।
ਹੋਰ ਮੌਸਮ ਕਿਆ ਕਹਿੰਦਾ?
ਬਸ ਠੀਕ ਠਾਕ ਆ। ਝੱਟ ਪੱਟ ਕਰਨੀ ਦੀ ਉਹਦੇ, ਮੈਂ ਕਿਹਾ ਕਰ ਦਵਾਂ ਕਾਲੇ ਰੁਕ ਜਾਵਾਂ ਐ ਨਾ ਵੀ ਆਹ ਦੌੜਾਂ ਜਿਹੀਆਂ ਬਸ।
ਕੱਚ ਕਰਦੇ ਫੇਰ ਕਰਦੀ ਇੱਕ ਵਾਰੀ ਤਾਂ ਕਿਆ ਹੋ ਗਿਆ ਜੀਰੀ ਦੇ ਨੇੜੇ।
ਆਹੋ ਉਹੀ ਹੈ ਜੀਰੀ ਪੰਦਰਾਂ ਦਿਨ ਤੱਕ ਲੱਗਣੀ, ਵੀਹ ਦਿਨ ਤੱਕ
ਪੰਦਰਾਂ ਦਿਨ ਛੱਬੀ ਤਾਂ ਲੱਗਣੀ ਮਹੀਨੇ ਨੂੰ ਹਲੇ।
ਨਾ। ਉਹ ਚੱਲ ਵੀਹ ਪੱਚੀ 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 ਦਿਨਾਂ ਮਾ ਫੇਰ ਵਾਲੇ ਨੇ ਹੋ ਜਾਣਾ ਕੱਖ ਨੇ।
ਉਹ ਤਾਂ ਚੱਲ ਸੁੱਕ ਜੂ ਐਨ।
ਹੂੰ
ਮੈਂ ਹਲੇ ਬੋਹਣੇ ਆਦੇ ਬਰਸੀਨ ਵਾਲਾ ਉੱਕਣੀ ਪਿਆ।
ਬਾਅਦ ਇਹਨੂੰ ਕਿਆ ਲੱਗਣਾ, ਤਵੀਆਂ ਲਿਆ ਕੇ ਹੱਥੇ ਤੇ।
ਟਾਈਮ ਤਾਂ ਲੱਗਦਾ ਨਹੀਂ ਤੇਰੇ ਸਾਹਮਣੇ, ਹੁਣ ਸਵੇਰੇ ਫੇਰ ਉਧਰ ਨੂੰ ਜਾਣਾ।
ਹੂੰ
ਕੱਲ ਨੂੰ ਦੇਖਦਾ ਬਹੁਤਾ, ਹੁਣ ਬਾਤਾਂ ਹੀ ਵਹਿਣ ਸਹੀ ਇਹ।
ਹੂੰ
ਕੱਲ ਨੂੰ ਘੰਟਾ ਕੁ ਲੱਗਣਾ।
ਆਹੋ ਬਾਹ ਕੇ ਪਾਸੇ
ਬਾਕੀ ਪਾਸੇ ਕਰਦਾ ਨਹੀਂ ਕਰੇਗਾ ਪਤਾ ਬਾਹ ਦੇਣਾ ਨਹੀਂ
ਗੰਨਾ ਸੋਹਣਾ ਹੋ ਗਿਆ ਤੇਰਾ ਵਿੱਚ। ਕਾਹਦੇ ਉਹ ਡੰਗਰਾਂ ਡੁੰਗਰਾਂ ਨੂੰ ਪੈ ਜੂਗਾ, ਰੱਖ ਲੈ ਉਹਨੂੰ। ਉਹ ਮੈਂ ਰੱਖਿਆ ਹੋਇਆ ਉਹ ਦੇਖ ਲੈ ਚਾਰ ਕਿਆਰੇ
ਮੈਂ ਕਹਿੰਦਾ ਬਸ ਤੇ ਹੁਣ ਜੀ ਸਪਰੇਅ ਕਰਨੀ ਪੈਣੀ ਮੈਨੂੰ ਝਟਪਟ।
ਸਪਰੇ ਨੂੰ ਕਿਆ ਤੇ ਝੱਟ ਪੱਟ ਨੇ ਤਾਂ ਉਹ ਕਰ ਦੇਣਾ ਫਿਰ ਇਹ
ਹੂੰ
ਸੈੜੀ ਸੈੜੀ ਕਰਦੇ ਤੇਰਾ ਗੰਨਾ ਡੰਗਰਾਂ ਨੂੰ ਪੈ ਜੂਗਾ। ਉਹਦੇ ਉਹ ਕਰੂੰਗਾ ਕਿ ਉਹਦੇ ਵਿੱਚ ਬੀਜ ਕੇ ਅਰੇ ਪਹਿਲਾਂ ਮੇਰੇ ਵਾਂਗੂ ਉਹ ਬੀਜ ਦਿੰਦਾ ਬਾਜਰਾ, ਉਹ ਜਿਕਣਾ ਮੈਂ ਬੀਜਿਆ ਤਾਂ।
ਚੱਲ ਸਪਰੇਅ ਤਾਂ ਮਾਰ ਦਵਾਂ, ਰੱਖ ਕੇ ਸਿਆੜ ਸਿਆੜ ਟੇਂਜਰ ਮਾਰ ਦਿੰਦਾ, ਕੈੜੀ ਜੀ ਰੱਖ ਕੇ ਵਿੱਚੇ ਸੈਂਪਰ ਆ ਜਿਹੜਾ ਹੋਇਆ ਆ ਡੰਗਰਾਂ ਨੂੰ ਹੋਇਆ ਉਹ। ਪਰ ਸਿਆੜ ਵੀ ਪੁੱਠੇ ਆ ਉਹਦੇ।
ਬੂਟੇ ਤੇਰੇ ਰਿਕਾਰਡ ਕਾਇਮ ਕਰ ਗਏ ਬਾਈ ਹੁਣ।
ਸ਼ਰਤ ਲਾ ਲਾ, ਆ ਵੀਡੀਓ 'ਚ ਦਿਖਾ ਦੇਣਾ ਮਿਣ ਕੇ ਕਿਹਦੇ ਬੂਟੇ ਤਕੜੇ ਆ।
ਨਹੀਂ ਨਹੀਂ ਉਹੀ ਲੱਗਦੇ ਮੇਰੇ ਦੇ ਹਿਸਾਬ ਨਾ, ਬੂਟੇ ਤੇਰੇ ਕਮਾਲ ਦੇ ਆ।
ਫੇਰ ਤੂੰ ਸ਼ਰਤ ਲਾ ਲਾ। ਲੈ ਤੇਰਾ ਵੀ ਡੇਢ ਸੌ ਮੇਰਾ ਵੀ ਡੇਢ ਸੌ ਬਦਲ ਲਾ।
ਬਦਲ ਦੇਣਾ ਪਾਣੀ ਜਾਂ ਹੋਣੇ ਆ।
ਲੈ ਹੁਣੀ ਬਦਲ। ਉਹ ਤੇਰਾ ਵੀ ਡੇਢ ਸੌ ਆ, ਮੇਰੇ ਵਾਲਾ ਵੀ ਡੇਢ ਸੌ ਬੂਟਾ।
ਮੈਂ ਕਹਿੰਦਾ ਨਹੀਂ ਛਿੱਟਾ ਦੇਤਾ ਇੱਕ ਨਹੀਂ ਆਹ ਕਹਿੰਦਾ ਤਾਂ ਪਾਣੀ ਵੀ ਜੇ ਮੰਗਾਂ ਦਾ ਛਿੱਟਾ ਦੇਤਾ
ਤੂੰ ਹੀ ਕਹਿੰਦਾ ਵੀ ਨਹੀਂ ਪਾਣੀ ਲਾ ਕੇ ਛੱਟਾ, ਪਤਾ ਨਹੀਂ।
ਭਰ ਕੇ ਕਹਿੰਦਾ ਬਾਜਰੇ ਦਾ।
ਕੱਲ ਝਟਪਟ ਮਾਰ ਲੱਗਿਆ ਉਹਦਾ ਸਿਆੜਾਂ 'ਚ।
ਉਹ ਮੈਂ ਤਾਂ ਹੀ ਦੇਖਿਆ ਵੀ ਮੈਂ ਕਿਹਾ ਮੂੰਹ ਮਾਰ ਗਿਆ, ਮੈਂ ਗਿਆ ਉੱਥੇ ਬਰਵਾਲੇ ਨੂੰ।
ਕੱਲ ਝਟਪਟ ਚਿੱਟਾ ਸੂਟ ਪਾਇਆ ਸਾਜਰੀ ਸਵੇਰੇ।
ਹਾਂ
ਮੈਂ ਦਿਨ 'ਚ ਆ ਮੇਰੇ ਕੋਲ ਆਇਆ, ਮੈਂ ਵੀਰ ਚਿੱਟਾ ਸੂਟ ਪਾ ਕੇ ਸਵੇਰੇ ਐਨ।
ਫੇਰ
ਉਹ ਕਹਿੰਦਾ ਉਹਦਾ ਪਾਟਿਆ ਵਾ ਤਾਂ ਮੈਂ ਤਾਂ ਪਾ ਲਿਆ। ਮੈਂ ਕਿਹਾ ਫੇਰ ਤਾਂ ਠੀਕ ਆ।
ਹੁਣ ਆਇਆ ਪਤਾ ਨਹੀਂ ਕਿੱਧਰ ਤੇ ਆਇਆ, ਗਿਆ ਹੋਇਆ ਹੋਣਾ ਕਿਤੇ।
ਹਲਦੀ ਐਤਕੀ ਪੱਟੀ ਹੋ ਨਹੀਂ,
ਮਾਹ ਗਾਹਾਂ ਨੂੰ ਪੱਟੂਗੇ।
ਮੈਂ ਵੀ ਨਹੀਂ ਪੱਟ ਹੋਈ ਹੈਗੀ,
ਹਾਂ ਮੇਰੇ ਵੀ ਯਾਦ ਹੀ ਨਹੀਂ ਰਹੀ ਮੇਰੇ ਤਾਂ।
ਮੇਰੇ ਤਾਂ ਪੱਟੇ ਨਹੀਂ ਹੋਈ।
ਨਹੀਂ ਸੋਹਣੀ ਹੋ ਜਾਂਦੀ ਤਾਂ ਤੇਰਾਂ ਚੌਦਾਂ ਕਿੱਲੋ, ਤੇਰਾਂ ਚੌਦਾਂ ਕਿੱਲੋ ਮੈਂ ਕਹਿੰਦਾ ਫੈਲ ਖਾਸੀ ਹੋ ਗਈ ਸੀ। ਇਹ ਮੁੱਕੀ ਜਿਉਂ ਫੇਰ ਮੈਂ
ਹੁਣ ਅਗਲੇ ਸਾਰੇ ਪੱਟੂਗਾ ਮੈਂ ਵੀ। ਹਾਂ ਜੰਮਿਆ ਹੀ ਨਹੀਂ, ਮੈਂ ਉਦੋਂ ਪੱਟਣ ਲੱਗਿਆ ਤਾਂ ਜਦ ਦੇਖਿਆ ਤੁਰ ਪਈ ਐਨ, ਮੈਂ ਛੱਡ ਹੁਣ ਪੱਟਣੀ ਨਹੀਂ ਹੈਗੀ।
ਹੂੰ ਮੈਂ ਤਾਂ ਹੀ ਨਹੀਂ ਪੱਟੀ ਭਈਆ ਕਹਿੰਦਾ ਪੱਟੀ ਨਾ ਗਾਹਾਂ ਨੂੰ ਪੱਟੀ।
ਮੈਂ ਉਹ ਗਾਹਾਂ ਨੂੰ ਪੱਟਾਂਗੇ, ਵੱਧ ਹੋ ਜਾਣੀ ਉਨੀ, ਉਹ ਤਾਂ ਕੋਈ ਚੱਕਰ ਨਹੀਂ,
ਹੂੰ
ਉਹ ਤਾਂ ਉਨੀ ਉਹਨੇ ਛਾਲਾਂ ਮਾਰਨੀਆਂ।
ਆਹ ਤਾਂ ਗੰਨਾ ਮੇਰਾ ਠੀਕ ਆ ਹੁਣ, ਯਾਰ ਵਧੀਆ ਐਨ, ਕੋਈ ਕੱਖ ਨਹੀਂ ਕੁੱਖ ਨਹੀਂ ਪਾਉਣਾ।
ਗੰਨਾ ਤਾਂ ਤੇਰਾ ਹੁਣ ਓਕੇ ਆ। ਕੱਲ ਨੂੰ ਲਿਆਉਂਗੇ ਸਪਰੇਅ, ਸਪਰੇਅ ਮਾਰ ਦੇ ਇੱਕ ਉਹ ਬਸ।
ਅੱਛਾ ਉਹ ਉਹਦੇ ਫਿਰ ਮਾਰ ਦੇਵਾਂ ਪਹਿਲਾਂ, ਇਹਦੇ ਪਰ ਤਾਂ ਵੱਜਣੀ ਨਹੀਂ, ਇਹਦਾ ਮੂੰਹ ਉੱਚਾ ਹੋ ਗਿਆ ਬਹੁਤ।
ਚਲੋ ਮਾਰਨੀ ਪੈਣੀ ਆ, ਮਾਰਨੀ ਕਾਤੇ ਨਹੀਂ ਤੇ ਮਾਰ ਦੇ।
ਕਾਹਤੇ ਉਹਦੇ ਪਰ ਮਾਰਨੀ ਆ ਕਿਆ
ਉਹਦੇ ਪਰ ਵੀ ਮਾਰਦੀ, ਇਹਦੇ ਪਰ ਵੀ ਮਾਰ।
ਕਿਹੜੀ ਆ ਉਹ?
ਚਾਰ ਪੰਜ ਦਵਾਈਆਂ ਰਲਾ ਕੇ ਆਪਾਂ ਕਰ ਦੇਣੀ ਇੱਕ ਬਸ, ਉਹਤੇ ਬਾਅਦ ਮੁੜ ਕੇ ਨਹੀਂ ਪੁੱਛਣਾ।
ਹੂੰ
ਫਿਰ ਤਾਂ ਹੁਣ ਨਾ ਸਪਰੇਅ ਹੋਣੀ, ਮੇਰੇ ਤੇ ਤਾਂ ਰੇ ਵੀ ਨਹੀਂ ਪਿਆ।
ਮੇਰੇ ਤੇ ਕਿਹੜੇ ਹੋਣੀ ਆ, ਮੈਂ ਤਾਂ ਉਹੀ ਸਿੱਟਿਆ ਹੋਇਆ ਮਾੜਾ ਮੋਟਾ ਜਿਹੜਾ ਰੇਹ ਪਹਿਲਾਂ ਸਿੱਟਿਆ ਪਹਿਲਾਂ ਹੀ ਸਿੱਟਿਆ ਕਹਿੰਦਾ ਮੇਰੀ ਸਲਾਹ ਤੇ ਵੀ ਉਹ ਫੇਰ ਪੇਮੈਂਟ ਉਹ ਸਿੱਟ ਦਵਾਂ, ਕਿਆ ਕਹਿੰਦੇ ਹੁੰਦੇ ਜਿਹੜੀ ਫੈਰਾਡਾਊਨ ਕਿਆ ਉਹ ਹੁੰਦੀ ਆ ਕਟੇਰਾ।
ਮੈਂ ਹੁਣ ਕੱਲ ਨੂੰ ਦੇਖਦਾ, ਕੱਲ ਨੂੰ ਵੀ ਨਹੀਂ ਟਾਈਮ, ਪਰਸੋਂ ਚੌਥੇ ਨੂੰ ਰਲਾ ਕੇ। ਅੱਗੇ ਮੈਂ ਕੇਰੇ ਕਰਦਾ ਪਟੇਰਾ ਆ, ਉਹ ਵੀ ਠੀਕ ਆ।
ਐਤਕੀ ਰੇ ਵੀ ਨਹੀਂ ਕੇਰ ਹੋਇਆ ਹੈਗਾ।
ਚੱਲ ਛਿੱਟਾ ਦੇ ਦੇਵੇ ਤਾਂ, ਮੈਂ ਤਾਂ ਛਿੱਟਾ ਹੀ ਦੇਤਾ।
ਛਿੱਟਾ ਹੀ ਦੇਣਾ ਹੁਣ। ਨਹੀਂ ਮੈਂ ਤਾਂ ਅੱਗੇ ਜੜ ਚ ਪਾਏ ਕਰਦਾ।
ਹੁਣ ਜੇ ਉਹਦੀ ਗੜਾਈ ਕਰਾਉਣਾ ਫਿਰ ਕੱਖ ਨੇ ਹੁਣ ਸੁੱਕਾ ਵਿੱਚ ਹੈ ਨਹੀਂ ਕੁਛ ਵੀ, ਜੇ ਗੜਾਈ ਕਰਾਤੀ ਉਹਨੇ ਕੱਖ ਨੇ ਫੇਰ ਚੱਲ ਪੈਣਾ।
ਹੂੰ ਫੇਰ ਕਾਹਨੂੰ ਕਢਾਈ ਕਰਾਉਣੀ ਜਾਂ ਕੋਈ ਹੈ ਉਹ ਨਹੀਂ।
ਮੈਂ ਕਿਹਾ ਹੈ ਨਹੀਂ ਕਿਤੇ ਕਿਤੇ ਕੋਈ ਕੋਈ ਬੂਝਾ ਵਾਂ ਪੱਟ ਦੂੰਗਾ ਕੋਲੀ ਲੈ ਕੇ ਆਪੇ, ਕੋਈ ਕੋਈ ਹੈ ਕਿਤੇ ਕਿਤੇ।
ਤਾਂ ਚੱਲ ਕੋਈ ਨਹੀਂ। ਹੋਰ ਫਿਰ ਚਲੀਏ,
ਹਾਂ ਚੱਲਦੇ ਹੀ ਚੰਗੇ ਲੱਗਦੇ ਆ
ਚੱਲਦੇ ਚੰਗੇ ਲੱਗਦੇ।
ਤੁਹਾਨੂੰ। ਉਹ ਟੋਕਾ ਟੁੱਕਾ ਕਰਨਾ ਹੈ ਅੱਜ ਹਰੇ ਹੈ ਕਰਨਾ ਅੱਜ।
ਹਲੇ ਕਰਨਾ ਹਲੇ, ਚੱਲ ਫਿਰ ਚਲੀਏ।
ਕੱਲ ਗਿਆ ਹੋਇਆ ਤਾਂ ਕੱਲ ਆਇਆ ਸ਼ਾਮ ਨੂੰ। ਆ ਪਨੀਰੀ ਵੀ ਕਈ ਦਿਨ ਦੀ
ਮੱਕੀ ਦਾ ਵਾਢਾ ਲਾਉਣਾ ਰਵਿੰਦਰਾਂ ਦੇ ਕਹੇ ਨੂੰ, ਉਹ ਕਹਿੰਦੇ ਲਾਲਾ ਕਿਆਰੇ ਨੂੰ ਜਾਈ ਨਹੀਂ ਹੁੰਦਾ।
ਲਾ ਲਾ।
ਸਾਜਰੀ ਲੰਘਿਆ ਜੇ ਰੇਤੇ ਨੂੰ, ਹੁਣ ਕੱਲ ਨੂੰ ਉੱਥੇ ਨੂੰ ਲੰਘ ਜਾਣਾ ਫੇਰ ਮਿੱਟੀ ਨੂੰ।
ਹੂੰ
ਹੁਣ ਕੱਲ੍ਹ ਨੂੰ ਸ਼ਾਮ ਨੂੰ ਲਾਉਂਗਾ, ਹੁਣ ਵਿਹਲਾ ਹੋ ਕੇ ਆਇਆ ਇਹਦਾ, ਹੁਣ ਉਰੇ ਨੂੰ ਆ ਗਿਆ ਤੇਰੇ ਕੋਲ।
ਹੂੰ ਪੂਰੀ ਹੋਣੀ ਆ ਉਰੇ ਨੇੜੇ ਤੇੜੇ ਉਹਨਾਂ ਦੇ ਉਹ ਹੈ ਉੱਤੇ ਹਨੇ।
ਮੈਂ ਚੱਲ ਇੰਨੇ ਇੱਧਰ ਨੂੰ ਚੱਲਦੇ ਹੈ, ਉਹ ਗਾਹਾਂ ਜਾਣਾ ਪੈਣਾ।
ਹਾਂ ਅੱਜ ਆਥੇ ਸਾਰੇ ਦੇ ਉੱਤੇ ਜਿਹੜਾ ਮੱਕੀ ਵਧੀਆ ਉਹਨਾਂ ਦੀ।
ਹਾਂ ਕੱਲ੍ਹ ਨੂੰ ਲਾ ਕੇ ਆਉਂਗਾ ਉੱਥੇ ਵੱਢ ਨਾ, ਕੱਲ੍ਹ ਨੂੰ ਲਾ ਲੈਣਾ ਵੱਢ।
ਹੂੰ
ਦੇਖਦਾ ਵੱਢ ਕੇ ਲਿਆਉਂਦਾ।
ਨਾ ਠੀਕ ਆ।
ਅੰਬੀਆਂ ਸੋਹਣੀਆਂ ਐਤਕੀ ਸਾਰੇ ਅੰਬਾਂ ਨੂੰ।
ਅੰਬ ਦੇਖ ਲਾ, ਹਜੇ ਪਹਿਲਾਂ ਤਾਂ ਐਂ ਲੱਗਦਾ ਤੇ ਵੀ ਝਾੜਤੀਆਂ, ਆਹ ਵੀ ਦੇਖ ਲੈ ਕਿਤਨਾ ਭਰਿਆ ਪਿਆ।
ਹੂੰ ਚੱਲ ਚਲੀਏ ਫਿਰ।
ਚੱਲ ਚੱਲੀਏ।
वही दबा हुआ है इसमें।
ਉਹ ਪੰਚ ਕਿਆ ਹੈ?
ਇਹਦਾ ਬਾਅਦ ਮੈਂ ਸਵੇਰੇ ਚੰਗਾ ਭਲਾ ਪੈਗ ਲੈ ਕੇ ਗਿਆ।
ਚੱਕਰ ਕੇ ਹੋਇਆ ਪੈ ਕਿਵੇਂ ਗਿਆ? ਫੁੱਲ ਗਿਆ। नहीं निकलता है जी, बहुत जोर लगता है।
ਐਂ ਕਰ, ਉਹ ਘੁਮਾ ਪਿੱਛੇ ਨੂੰ। ਹਾਂ ਘੁਮਾ,
ਪਿੱਛੇ ਕੋ ਖਿੱਚ ਇਸਕੋ,
ਹਾਂ ਬਸ ਹੁਣ ਨਿਕਲੂਗਾ।
ਨਿਕਲਦਾ ਨਹੀਂ ਯਾਰ।
ਨਹੀਂ ਇਹ ਸਾਲਾ ਸੀਲ ਮਾਰ ਗਿਆ।
ਆਪ ਮੈਂ ਟਾਈਟ ਹੋ ਗਿਆ ਬਾਈ।
ਡਰਾਈਵਰ ਕਿੱਥੇ ਆ?
ਉਹ ਟਰੈਕਟਰ ਵਾਲੀ ਡਰਾਈਵਰ ਪਈ ਮੇਰੇ ਚੱਕ
ਹਾਂ ਉਹਦਾ ਪਰਲਾ ਨਿਕਲ ਗਿਆ।
ਡਰਾਈਵਰ ਚੱਕ ਕੇ ਲਿਆ, ਇਹਦਾ ਤਾਂ ਸਭ ਕੋ ਖੋਲੂ ਇਹਦਾ।
ਆ ਉੱਥੇ ਪਈ ਆ। ਮੈਂ ਹੁਣ
ਉਹ ਮੈਂ ਵੀ ਦੇਖਦਾ ਸੀ ਕੱਦੇ ਖੜੇ ਵੀ ਇੰਨਾ ਤੇਲ ਤਾਂ ਇਹਨੇ ਪਾਉਣ ਨੂੰ ਨਹੀਂ ਫੂਕਿਆ ਹੋਣਾ ਡੌਲਾਂ।
ਮੈਂ ਤਾਂ ਕਹਿੰਦਾ ਸਾਲਾ ਕਿਤੇ ਥੱਲੇ ਤਾਂ ਨਹੀਂ ਆ ਗਿਆ।
ਆ ਗਿਆ ਨਾ ਥੱਲੇ ਆ ਗਿਆ।
ਕਿਹੜੀ ਹਿੱਸਾ ਦੇ ਕਿੱਥੇ ਤੇ ਪਿਆ ਹੋਇਆ, ਨਿਕਲਦਾ ਨਹੀਂ ਉਹ।
ਇਹ ਸਾਹਿਬ
ਸਟੈਂਡ ਚੱਕ ਕਿਸਕਾ ਸਟੈਂਡ ਲੱਗਦਾ ਹੋਣਾ ਥੱਲੇ। ਸਟੈਂਡ ਨਹੀਂ ਕੰਮ ਖਰਾਬ ਕਰਿਆ ਮੈਂ ਤੁਹਾਨੂੰ ਦੱਸਤਾ ਬਾਈ। ਸਟੈਂਡ ਚੱਕੀ ਯਾਰ, ਉਹ ਨਾ ਚੱਕ, ਇੱਥੇ ਛੱਡ ਦੇ ਇਸਕੋ।
ਨਹੀਂ ਨਹੀਂ
ਉਹਨੂੰ ਕਿਆ ਪਤਾ, ਮੈਂ ਕਹਿੰਦਾ ਇੱਕ ਗਲੀ ਉੱਪਰ ਕਰਦੇ ਸਟੈਂਡ।
ਮਨ ਤਾਂ ਸਾਲਾ ਵੀ ਕੱਲਾ ਹੀ ਹੈ, ਕਿਤੇ ਵਿੱਚ ਨਾ ਥੱਲੇ ਸਾਲਾ ਜਿੰਦਾ ਖੋਲਣਾ ਔਖਾ ਬਹੁਤ ਹੈ ਕੱਲੇ ਜਣੇ ਨੂੰ।
ਬੋਲੇ ਡਰਾਈਵਰ ਚੱਕ ਕੇ ਲੈ, ਟਰੈਕਟਰ ਦੀ ਡਰਾਈਵਰ ਪਈ ਹੋਣੀ ਉੱਥੇ।
ਡਰਾਈਵਰ ਲਿਆ, ਉਹਨੇ ਖੋਲਣਾ ਇਹ।
ਉਹ ਪਰਾਂ ਦੇਖ ਯਾਰ, ਪਰਾਂ ਪਈ ਹੋਣੀ।
ਉਹ ਪੰਚ ਕੁਛ ਨਹੀਂ ਟਰੈਕਟਰ ਤੇਰਾ ਯਾਰ,
ਹੁਣ ਦੇਖੀ ਖਿੱਚ ਕੇ। ਨਹੀਂ ਬਾਈ ਨਿਕਲਦਾ ਨਹੀਂ।
ਡਰਾਈਵਰ ਨੇ ਖੋਲਣਾ ਯਾਰ। ਦੋ ਵੱਜਣੀਆਂ ਦੇਖੀ।
ਮੈਂ ਮਹਾਂ ਜਗ੍ਹਾ ਕਹਿੰਦਾ ਇਹ ਸਾਲਾ ਸਟ੍ਰੈਸ ਜਿਹਾ ਹੀ ਹੋ ਗਿਆ।
ਪ੍ਰੈਸ ਹੋ ਗਿਆ ਪੂਰਾ, ਕਿਤੇ ਮਾੜਾ ਮੋਟਾ ਗਲਤ ਮੁੜ ਗਿਆ।
ਪਹਿਲਾਂ ਵੀ ਕਹਿੰਦਾ ਸੱਟਾਂ ਮਾਰ ਕੇ ਪਾਇਆ ਹੁਣ
ਨਹੀਂ ਨਹੀਂ, ਆਰਾਮ ਨਾਲ ਪਾ ਕੇ ਲੈ ਗਿਆ, ਆਪਾਂ ਦੋ ਮਿੰਟ ਚ ਪਾ ਲੈ ਗਿਆ ਜਿੱਦਾਂ।
ਉਹ ਅੱਧਾ ਘੰਟਾ ਹੋ ਗਿਆ ਟਾੜ ਖੜੇ ਨੂੰ, ਸਾਨੂੰ ਆਇਆ ਵੀ ਪਤਾ ਨਹੀਂ ਕਦੇ ਬੰਦ ਨਹੀਂ ਹੁੰਦਾ, ਵੀ ਊਂ ਗੱਲਾਂ ਮਾਰਨ ਲੱਗ ਗਿਆ।
ਸਾਲਾ ਸੁਣ ਗਿਆ।
ਇਹਦਾ ਕਹਿੰਦਾ ਮੈਂ ਹੁਣ ਆਇਆ।
ਲੈ ਕੱਦਾ ਖੜਾ ਆ, ਅਸੀਂ ਤਾਂ ਆਪ ਦੇਖਦੇ ਵੀ ਹੋਇਆ ਗਿਆ ਇਹਨੂੰ।
ਹਾਂ ਐਡੇ ਨੂੰ ਪੰਜ ਕਿੱਲੇ ਪੈ ਜਿਹੜੇ ਤੇ।
ਲੈ ਸਾਰੀਆਂ ਡੋਲਾਂ ਪਾਇਆ ਹੁਣ ਇੰਨੇ ਚ ਤਾਂ, ਜਦ ਹਰ ਵੀ ਤੂੰ ਦੇਖ ਕੇ ਉਹਨੂੰ ਨਹੀਂ ਲੱਭਦੀ।
ਉਹ ਡਰਾਈਵਰ ਪਈ ਆ ਟਰੈਕਟਰ ਦੀ, ਫੜਦਾ ਨਹੀਂ ਉਹ।
ਐ ਬਈ ਕੰਮ ਹੋ ਗਿਆ। ਮੈਂ ਕਿਹਾ ਹੁਣ ਪੱਕਾ ਡੋਲਾ।
ਫਾੜੋ ਨੂੰ ਉੱਧਰ ਦੇ ਬੋਕਮੈਨ, ਇਹਨੂੰ ਹੱਥ ਪਾ ਲੋ।
ਕਿਆ ਪੰਚ ਇਹ ਯਾਰ, ਪਾਲਾ ਇਹਨੂੰ ਹੱਥੋਂ ਦੇਖੀ ਇਹ।
ਮੈਂ ਤਾਂ ਉਰੀ ਛੱਡ ਕੇ ਚੱਲਿਆ ਤਾਂ।
ਇਹ ਚੱਲ ਬਸ ਬਸ
ਕਿਆ ਛੱਡ ਕੇ ਚੱਲਿਆ ਤਾ?
ਬਸ ਜੀ ਬਸ।
ਕਿਆ ਛੱਡ ਕੇ ਚੱਲਿਆ ਤਾ ਤੂੰ?
ਪਿੱਛੇ ਨੂੰ ਕਰਦੇ ਟਰੈਕਟਰ।
ਮੈਂ ਟਰੈਕਟਰ ਛੱਡ ਕੇ ਚੱਲਿਆ ਤਾ, ਮੈਂ ਕਿਹਾ ਦਾਣੇ ਕਰਤਾ,
ਰਾਤੇ ਰਾਤ ਵੇਚ ਦੇਣਾ ਤਾਂ ਰਾਤੇ ਰਾਤ ਮਲਕੀਤ ਬਾਈ ਨਾਲ ਮਲਕੀਤ ਬਾਈ ਵੀ ਆ ਗਿਆ।
ਮੈਂ ਦਾਣੇ ਕਰਤੀ ਐ।
ਆ ਕਿਆ
तुम्हारा तेरे बहुत
ਟਰੈਕਟਰ ਮੈਂ ਬਾਈ ਜਾਣ ਦੇ ਨਹੀਂ ਸੁਣਦੇ ਤੇ।
ਬਾਬਾ ਅੱਧਾ ਘੰਟਾ ਵਗੈਰਾ ਨੂੰ ਵਸਾਇਆ ਨੂੰ ਆ
ਉਹ ਸਾਲਾ ਤਰੈਸ ਹੋ ਗਿਆ ਉਹ।
ਉਹ ਮਜ਼ਾ ਕੱਢਿਆ ਉਹ
ਮਨ ਤਾਂ ਐ ਤਾਂ ਮੈਂ ਕਿਤੇ ਜਿੰਦਾ ਨਹੀਂ ਖੁੱਲਦਾ।
ਉਹ ਕੱਲੂ ਇਹਦੀ ਸਰਵਿਸ ਕਰਾਣੀ ਦੀ,
ਅੱਜ ਮਰ ਗਿਆ
ਵਿੱਚੇ ਲਿੰਕ ਤੇ।
ਆ ਜਿੰਦਾ।
ਹਾਂ ਮਜ਼ਾ ਕੱਢਿਆ ਹੋਣਾ ਇਹਦੇ ਗੱਲ।
ਮਾੜਾ ਟੇਢਾ ਕਰ ਦਵਾਂ ਮੂਰ ਨੂੰ ਕਰ।
ਉਹ ਜੇ ਕੱਲੂ ਸਰਵਿਸ ਕਰਾਣੀ ਦੀ, ਮੈਂ ਕਿਤੇ ਗਹਿਰਾ ਹੀ ਜਾਊ ਇਹ ਵੀ।
ਉਰੇ ਨੂੰ ਆਈ ਮਾੜਾ ਜਿਹਾ, ਉਰੇ ਨੂੰ ਆਈ।
ਹਾਂ
ਇਹਦਾ ਹਾਲ ਦੇਖੀ ਨਿਕਲ ਲੱਗਿਆ ਇਹਦੇ ਚੋਂ, ਦੇਖੀ ਤਾਂ ਕੋਈ।
ਉਹ ਸਰਵਿਸ ਇਹਦੀ ਕਰਾਉਣ ਜਾਣਾ ਕੱਲੂ ਇਹ।
ਲੈ ਹਾਂ, ਉਹ ਇਹੀ ਖਰਾਬ ਹੈ।
ਇਹ ਵੀ ਸਰ ਮੈਂ ਥੋੜੀ ਹੋਣੀ ਗੋਲੀ ਵੀ।
ਬਦਲਾ ਦੇਣਾ ਵੀ, ਬਦਲਾ ਦੇਣਾ ਸਾਰਾ।
ਇਹ ਵੀ ਬਦਲਾ ਲੈਣਾ। ਜਾ ਲੈ ਜਾ ਲੈ ਜਾ ਇਹਨੂੰ ਹੁਣ ਤੂੰ ਲੈ ਜਾ, ਨਹੀਂ ਰਾਤ ਨੂੰ ਵੇਚ ਦੇਣਾ ਕਿਸੇ ਨੇ ਉਹ ਦੇ ਲਾ।
ਕਰਦੀ ਤੇ
ਚੱਲਦਾ ਬੋਕਮੈਨ ਦੇਖੀ ਚੱਲਦਾ।
ਸਰੋਂ ਦਾ ਤੇਲ ਲੱਗਦਾ ਲੱਗਦਾ।
ਜਾ ਫਿਰ ਲੈ ਜਾ ਹੁਣ।
ਜਾ ਲੈ ਜਾ ਹੁਣ।
ਉਹ ਜੱਗੇ ਕਰੋ ਲਾਗ।
ਬੜਾ ਕੱਢਦਾ ਡਾਂਗ ਨੂੰ ਨਾ ਪਹਿਲੇ ਹੀ ਅੱਕਿਆ ਹੋਇਆ ਮੈਂ,
ਆ ਪੈਣੀ ਅੱਕਿਆ ਵਾ ਨਹੀਂ ਥੱਲੇ ਦੇ ਦੇਣਾ ਕਹਿੰਦਾ।
ਥੱਲੇ ਥੱਲੇ ਦੇ ਦੇਣਾ ਮੈਂ।
ਸਾਲੇ ਜਿੰਦਾ ਤੁਸੀਂ ਕੱਦੇ ਪਾ ਕੇ ਲੈ ਗਏ ਭਈ ਡੌਲਾ ਇੱਕ ਦੋ ਪਾਈਆਂ ਤੁਸੀਂ ਕਦੇ।
ਉਹ ਅੱਧਾ ਘੰਟਾ ਤਾਂ ਖੋਲਦੇ ਨੂੰ ਹੋ ਗਿਆ, ਪੁੱਛ ਲੈ ਜੱਗੇ ਨੂੰ।
ਪੌਣਾ ਘੰਟਾ ਹੋ ਗਿਆ ਇਹਨੂੰ ਉਹਦੇ।
ਜਿੰਦਾ ਸਵੇਰ ਦਾ ਲਿਜਾ ਕੇ ਖੜਾਇਆ ਪਿਆ।
ਹੋਰ ਵੀ ਤਾਂ ਵਿਹਲੀ ਖੜੀ ਹੋਈ ਆ ਫਿਰ।
ਉਹ ਦਿਖਾਉਣਾ ਵੀ ਤਾਂ ਹੈਗਾ ਫੇ ਡੋਲਾ ਪਾਈਆਂ ਵੀ। ਉਹ ਆਏ ਸ਼ਾਮ ਜਿਹਨੂੰ ਪਾਉਂਦਾ ਤਾਂ ਡੋਲਾ ਤਾਂ ਹੁਣ।
ਕਿਹਦੇ
ਭਾਈ ਇਹਦਾ ਡੋ ਡੋਲਾ ਬਸ।
ਕੱਲਾ ਹੀ ਲੱਗਿਆ ਵਧੀਆ ਕਿਤੇ ਊਂ ਖੜਾ ਏ।
ਇਹਨਾਂ ਨੂੰ ਹਾਕ ਮਾਰ ਲੈਂਦਾ ਖੋਲ ਦੇਣਾ ਦਾ ਕੱਦੇ ਨੂੰ।
ਅੱਧਾ ਘੰਟਾ ਦਾ ਟਰੈਕਟਰ ਸਟਾਰਟ ਖੜਾ ਰਿਹਾ।
ਉਹ ਮੈਂ ਕਿਹਾ ਖੋਲ ਜਿਵੇਂ ਜੇ ਖੋਲਣਾ
ਜਾ ਜਾ ਭੱਜ ਜਾ, ਚੱਲ ਚੱਲ ਚੱਲ।
ਕੰਮ ਕਰ।